ਪਾਪਾ ਰੇਹ ਪਾ ਕੇ ਆਏ ਆ ਤੇ ਆ ਸਾਰੇ ਇੱਧਰ ਵੀ ਸਾਰੇ ਖੜ ਜੋ, ਇੱਧਰ ਸਾਰੇ ਤੇ ਇੱਧਰ ਸਾਰੇ ਰੇਹ ਪਾਤੀ ਆ। ਹੁਣ ਪਾਪਾ ਆਏ ਆ, ਹੁਣ ਆਪਾਂ ਜਿੰਦੇ ਲਾ ਕੇ ਫਿਰ ਉਹ ਆਪਣੀ ਸਾਈਕਲ ਖੜੀ ਆ, ਦਿਖਾਉਂਦੀ ਆ ਮੈਂ ਤੁਹਾਨੂੰ। ਆਹ ਖੜੀ ਆਪਣੀ ਸਾਈਕਲ ਉਹ ਵਾਲੀ।
ਉਹ ਲੈ ਗਿਆ ਸਕੂਟਰ ਨਾਲੋਂ ਭਜਾ ਕੇ ਖੁਸ਼ਾ, ਲੈ ਗਿਆ ਸਪੀਟਾਂ ਤੇ, ਗੋਹੇ ਤੇ ਨਹੀਂ ਚੜਾਉਣਾ ਚੰਗਾ। ਧੁੰਦ ਆ ਬਈ ਖੇਤਾਂ 'ਚ ਅੱਜ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆ। ਤੇ ਅੱਜ ਕਣਕ ਨੂੰ ਦੂਜੀ ਖਾਦ ਪਾਉਣ ਦੀ ਹੋ ਗਈ ਤਿਆਰੀ, ਤੇ ਦੂਜੀ ਖਾਦ ਆਪਾਂ ਪਾ ਰਹੇ ਆ ਇੰਨੇ ਦਿਨਾਂ ਬਾਅਦ। ਸੋ ਅੱਗੇ ਹੀ ਚਾਰ ਪੰਜ ਦਿਨ ਲੇਟ ਹੋ ਗਏ ਆ, ਤੇ ਕਣਕ ਜਾ ਕੇ ਪਾਉਂਦੇ ਆ ਖਾਦ, ਤੇ ਖਾਦ ਵੀ ਆਪਣੇ ਕੋਲ ਘੱਟ ਆ, ਕਿਸੇ ਤੋਂ ਦੋ ਤਿੰਨ ਗੱਟੇ ਉਧਾਰੇ ਲੈਣੇ ਆ, ਤੇ ਜਿੰਨੀ ਆਪਣੇ ਕੋਲ ਹੈਗੀ ਇੱਥੇ ਪਈ ਆ ਤੇ ਕੁਝ ਪਈ ਆ ਖੇਤ। ਤੇ ਚੱਲਦੇ ਆ ਫਿਰ ਖੇਤ। ਤੇ ਖੁਸ਼ ਕਹਿੰਦੀ ਮੈਨੂੰ ਵੀ ਨਾਲ ਲੈ ਕੇ ਜਾਓ, ਤੇ ਖੁਸ਼ ਨਾਲ ਚੱਲੀ, ਉਹਦੀ ਨਾਲੇ ਮੈਂ ਸਾਈਕਲ ਤੇ ਗੇੜਾ ਲਾ ਲੂੰਗੀ। ਤੇ ਇਹਨੂੰ ਆਪਦਾ ਲਾਲਚ ਆ ਵੀ ਸਾਈਕਲ ਲਿਆ ਤੇ ਚੱਲ ਮੈਂ ਗੇੜੇ ਲਾ ਲਾਂ। ਤੇ ਹੁਣ ਆਪਾਂ ਚੱਲਦੇ ਆ। ਤੇ ਉਸਤਾਦ ਜੀ ਕਹਿੰਦਾ ਚਾਹ ਲੈ ਜਾਓ, ਕਿਉਂਕਿ ਅੱਜ ਥੋੜ੍ਹੀ ਜਿਹੀ ਧੁੰਦ ਵੀ ਸੀਗੀ ਤੇ ਬੱਦਲਵਾਈ ਜੀ ਵੀ ਹੈਗੀ ਆ, ਬਾਕੀ ਮੀਂਹ ਦਾ ਅਨੁਮਾਨ ਦੱਸਦੇ ਆ। ਬਣ ਗਈ ਚਾਹ? ਲਿਆਓ ਵੀ ਚਾਹ ਵੀ ਲੈ ਚੱਲਦੇ ਆ। ਤੇ ਹੁਣ ਚੱਲਦੇ ਆ। ਤੇ ਖੁਸ਼ਾ ਵੀ ਆਪਣਾ ਪਾਣੀ ਰਿਆ ਤਿਆਰ ਕਰੀ ਜਾਂਦਾ ਹੈ। ਖੁਸ਼ ਆ, ਪਾਣੀ ਲੈ ਕੇ ਜਾਏਗਾ?
ਹੂੰ।
ਮੈਂ ਕਿਹਾ ਘਰ ਰਹਿ, ਇਹ ਤਿਆਰ ਹੋ ਗਈ ਜਾ।
ਚੱਲ ਪਾ ਦੇ ਫਿਰ ਝੋਲੇ ਚ ਨੂੰ, ਤੇ ਚੱਲ ਗਏ ਚਾਹ।
ਜਾਂਦੇ ਪੀ ਲਿਓ।
ਓਕੇ, ਚੱਲ ਵੀ ਖੁਸ਼ ਆ।
ਅੱਜ ਵੀ।
ਆਇਆ ਆਇਆ ਆਇਆ। ਉਹ ਲੈ ਗਿਆ ਸਕੂਟਰ ਨਾਲੋਂ ਭਜਾ ਕੇ ਖੁਸ਼ਾ, ਲੈ ਗਿਆ ਸਪੀਟਾਂ ਤੇ, ਗੋਹੇ ਤੇ ਨਹੀਂ ਚੜਾਉਣਾ ਚੰਗਾ। ਧੁੰਦ ਆ ਬਈ ਖੇਤਾਂ 'ਚ ਅੱਜ, ਅਜੇ ਲੱਥੀ ਨਹੀਂ, ਪਿੰਡ ਦਾ ਧੁੱਪ ਸੀ। ਖੁਸ਼ਾ ਬਾਈ ਸਕੂਟਰ ਨਾਲੋਂ ਅੱਗੇ ਲੈ ਗਿਆ ਸਾਈਕਲ, ਬਹੁਤ ਰੈਲਾ ਹਨਾ। ਇਹ ਆਂਦਾ ਮੈਂ ਜਾਣਾ ਹੀ ਜਾਣਾ। ਮੈਂ ਕਿਹਾ ਚੱਲ ਬਾਈ ਚੱਲ ਬਈ, ਥੱਕ ਨਾ ਜਾਈ, ਪਾਣੀ ਪੂਣੀ ਦੀ ਬੋਤਲ ਲੈ ਕੇ ਆਇਆ ਨਾਲ। ਅਸ ਲੱਗ ਗਈ ਸਾਡੇ ਪੁੱਤ ਨੂੰ। ਇੱਧਰ ਸਾਈਡ ਤੇ ਹੋਇਆ ਸੜਕ ਤੇ ਚੰਗਾ। ਲਓ ਵੀ ਜਿਹੜਾ ਆਪਾਂ ਨੱਕਾ ਲਾਇਆ ਸੀ ਆਪਾਂ ਕਾਮਯਾਬ ਆ, ਮਾੜਾ ਮੋਟਾ ਲੀਕ ਉਹਨਾਂ ਕੁ ਤਾਂ ਰਹਿਣਾ ਹੀ ਆ। ਤੇ ਬਾਕੀ ਐਨ ਓਕੇ ਆ, ਗੱਟਾ ਆਪਾਂ ਉੱਤੇ ਰੱਖਤਾ ਤੇ ਸੀਮੈਂਟ ਵੀ ਆਪਣਾ ਐਨ ਪੱਕ ਗਿਆ, ਤੇ ਰਬੜ ਟੂਬ ਲਾਤੀ ਸੀਗੀ। ਮਾੜਾ ਮੋਟਾ ਲੀਕ ਆ, ਕੋਈ ਜ਼ਿਆਦਾ ਨਹੀਂ ਹੈਗਾ ਇੰਨਾ ਕੁ ਤਾਂ ਇੱਧਰ ਨੂੰ ਆਪਾਂ ਥਾਂ ਛੱਡਿਆ ਹੀ ਆ। ਤੇ ਇੱਥੇ ਖੇਤ ਐ ਧੁੰਦ ਹੀ ਬੜੀ ਆ। ਚਲੋ ਕੋਈ ਨਹੀਂ, ਹੌਲੀ ਹੌਲੀ ਕਰਦੇ ਆ ਸ਼ੁਰੂ। ਸੂਰਜ ਆ ਜਾ ਆ ਜਾ ਆ ਜਾ। ਪਾਣੀ ਹਮੇਸ਼ਾ ਕਣਕ ਨੂੰ ਝਾੜ ਕੇ ਲਾਉਣਾ ਚਾਹੀਦਾ ਹੈ ਕਿ ਅਠੱਤੀਵੇਂ ਉਨਤਾਲੀਵੇਂ ਦਿਨ ਪਾਣੀ ਲਾਇਆ ਮੈਂ ਕਣਕ ਨੂੰ, ਤੇ ਮਾਸਾ ਵੀ ਕਣਕ ਪੀਲੀ ਨਹੀਂ ਪਈ। ਤੇ ਕਿਆਰੇ ਕੋਲੇ ਖੜ ਖੜ ਕੇ ਪਾਣੀ ਦੇ ਭਰੇ ਆ, ਇੱਕ ਕਿਆਰਾ ਭਰਦਾ ਸੀ ਟੋਕਾਂ ਕਰ ਦਈਦੀਆਂ, ਦੂਜੇ ਨੂੰ ਛੱਡ ਦਈਦੀਆਂ, ਤੇ ਮਾਸਾ ਵੀ ਕਿਤੋਂ ਨਹੀਂ ਪੀਲੀ ਪਈ। ਤੇ ਜਦੋਂ ਆਪਾਂ ਛੇਤੀ ਪਾਣੀ ਲਾ ਦਿੰਦੇ ਹਾਂ ਨਾ, ਫਿਰ ਪੀਲੀ ਪੈ ਜਾਂਦੀ ਹੈ। ਤੇ ਇੱਕ ਗੱਲ ਹੋਰ ਆ ਵੀ ਜਿਹੜੇ ਲੋਕਾਂ ਦੀ ਕਣਕ ਨਹੀਂ ਉੱਗਦੀ, ਤੇ ਉਹ ਕੀ ਕਰਦੇ ਵੀ ਛਿੱਟਾ ਦੇ ਦਿੰਦੇ ਕਣਕ ਦਾ ਤੇ ਫਿਰ ਪਾਣੀ ਲਾਉਂਦੇ ਆ। ਪਰ ਆ ਜਿੱਥੇ ਕਣਕ ਮੰਨ ਕੇ ਚੱਲੋ ਆਪਾਂ ਗੁੱਠਾਂ 'ਚ ਸਿੱਟਦੇ ਆ, ਨਹੀਂ ਉਗਦੀ, ਸੁੱਕਾ ਹੁੰਦਾ ਥਾਂ, ਤੇ ਉੱਥੇ ਆ ਵੇਲੋ ਪਾਣੀ ਲਾਏ ਤੋਂ ਅੱਜ ਦਸਵੇਂ ਬਾਰ੍ਹਵੇਂ ਦਿਨ ਕਣਕ ਸਾਰੀ ਬਾਹਰ ਆ ਗਈ। ਤੇ ਕਿਤੇ ਵੀ ਜਿੱਥੇ ਨਹੀਂ ਸੀ, ਇੱਥੇ ਜਗ੍ਹਾ ਤੇ ਉੱਗੀ ਕਰਚਿਆਂ ਵਾਲੇ ਥਾਂ ਸਾਰੇ ਕਣਕ ਬਾਹਰ ਆ ਗਈ ਹੈ। ਵੀ ਵਾਕਿਆ ਹੀ ਵਾਹਣ ਨਹੀਂ ਰੱਖਦਾ, ਬਾਹਰ ਹੀ ਆਉਂਦਾ ਹਰੇਕ ਜੋ ਧਰਤੀ 'ਚ ਜਾਊਗਾ। ਦੁਬਾਰਾ ਛਿੱਟਾ ਦੇਣ ਦਾ ਕੋਈ ਫਾਇਦਾ ਨਹੀਂ, ਉਹਦਾ ਸਾਰੀ ਜਾਨਵਰ ਚੁੱਗ ਜਾਂਦੇ ਆ, ਬਾਕੀ ਉਹ ਕਾਮਯਾਬ ਨਹੀਂ ਹੁੰਦੀ। ਤੇ ਆਪਣੀ ਸਾਰੀ ਕਣਕ ਜਿਹੜੀ ਕਿਤੇ ਮਾੜੀ ਮੋਟੀ ਸੀਗੀ, ਕਰਚੇ ਵੱਧ ਸੀ ਜਾਂ ਸੁੱਕਾ ਸੀ ਮਾੜਾ ਮੋਟਾ, ਉੱਥੇ ਦੁਬਾਰਾ ਉੱਗ ਪਈ ਆ। ਤੇ ਹੁਣ ਆਪਾਂ ਇੱਕ ਉਧਰ ਬੋਰੀ ਰੱਖੇ ਆ ਸਾਡਾ ਰਾਹ ਤੇ। ਜੀ ਕਿਵੇਂ
ਵਧੀਆ।
ਯਾਰ?
ਹਾਂਜੀ।
ਹਾਂ ਬਈ,
ਹਾਂਜੀ।
ਠੰਡ ਤਾਂ ਨਹੀਂ ਲੱਗਦੀ?
ਨਾ, ਹੁਣ ਤਾਂ ਧੁੱਪ ਨਿਕਲੀ।
ਲਓ ਬਈ, ਤਿੰਨਾਂ ਕਿੱਲਿਆਂ ਤੇ ਇਧਰ ਦਿੱਤੀ ਖਲਾਰ ਖਾਦ ਤੇ ਖੁਸ਼ ਹੋਣਾ ਚਾਰੇ ਇਧਰ ਹੂਟੇ ਮਾਟੇ ਲੈਂਦਾ ਰਿਹਾ ਖੁਸ਼ੀ।
ਹਾਂਜੀ।
ਸਾਡਾ ਬਈ ਸੜਕ ਬਾਹਲੀ ਚੱਲਦੀ ਹੈ, ਮੈਨੂੰ ਡਰ ਲੱਗਦਾ ਵੀ ਕਿਤੇ ਵਿੱਚ ਹੀ ਨਾ ਮਾਰ ਜੇ ਨਾ ਕੋਈ। ਹੁਣ ਪੀਨੇ ਬਈ ਚਾਹ, ਚਾਹ ਦਾ ਟਾਈਮ ਹੋ ਗਿਆ, ਸਾਢੇ ਬਾਰਾਂ ਹੋ ਗਏ ਆ। ਤੇ ਅੱਜ ਕੰਮ ਹੋਰ ਵੀ ਆ, ਉਹ ਤੁਹਾਨੂੰ ਅਗਲੇ ਵਲੌਗ 'ਚ ਪਤਾ ਲੱਗੂਗਾ। ਉੱਧਰ ਵੀ ਜਾਣਾ। ਹੁਣ ਚਾਹ ਪੀਨੇ ਆ ਤੇ ਹੁਣ ਆਪਾਂ ਨੂੰ ਉਹ ਮੋਟਰ ਤੇ ਲਿਜਾਣੀ ਪੈਣੀ ਆ ਖਾਦ ਚੱਕ ਕੇ, ਨਹੀਂ।
ਉਹ ਵੇਖੋ ਪਾਪਾ ਰੇਤ ਖਿਲਾਰੀ ਜਾਂਦਾ। ਉਹ ਵੇਖੋ ਪਾਪਾ ਰੇਤ ਖਿਲਾਰੀ ਜਾਂਦਾ वहाँ पर। अपना सादा यहाँ पर सभी। ਐਂਡ ਇਹ ਹੈਗੇ ਆ, ਇਹ ਸ਼ਾਇਦ ਬਤਾਊਂ ਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਬਤਾਊਂ ਹੀ ਆ। ਹਾਂ, ਬਤਾਊਂ ਆ, ਇਹ ਬਤਾਊਆਂ ਦਾ ਅਸਾਦ ਆ। ਤੇ ਆ ਤਾਂ ਪਤਾ ਨਹੀਂ ਮੈਨੂੰ। ਤੇ ਆ ਸਾਰੇ ਰਾਹ ਮਟਰ ਹੀ ਮਟਰ ਆ, ਇੱਥੋਂ ਤੋਂ ਲੈ ਕੇ ਇੱਥੋਂ ਤੱਕ। ਤੇ ਆ ਬਤਾਊਂ ਆ, ਆ ਆ ਸਾਰੇ ਇੱਧਰੋਂ ਪਤਾ ਨੀ ਮੈਨੂੰ। ਆਰੇ ਬਤਾਊਂ ਏਡੇ ਏਡੇ ਆ। ਵੇਖੋ ਨਿੱਕਾ ਜਿਹਾ, ਕਿਸੇ ਤਰ੍ਹਾਂ ਹਜੇ ਨਿੱਕੇ ਆ, ਵੱਡੇ ਵੀ ਆ ਵਿੱਚ ਵਿੱਚ। ਤਾਂ ਵੇਖੋ ਏਦਾਂ ਇੱਧਰ ਵੀ ਇੱਧਰ।
ਤੇ ਇਹ ਲੱਗੀ ਚਿੱਟੀ ਆ ਰਿਹਾ ਪੱਤਾ। ਤੇ ਹਮਾਰੇ ਟਮਾਟਰ ਵੀ ਆ ਜੋ ਉਹ ਆ ਵੇਖੋ ਰੈਡੀ ਹੋ ਰਹੇ ਆ ਵਿੱਚ ਵਿੱਚ। ਤੇ ਉਹ ਵੀ ਸਾਰੀ ਬੈਂਗਣੀ वहाँ से लेके वहाँ ਤੱਕ। ਇਹ ਵਿਚਾਲੇ ਟਮਾਟਰ ਹੀ ਆ ਤੇ ਸਾਰੇ ਮਟਰ ਆ ਸ਼ਾਇਦ, ਮੈਨੂੰ ਪੱਕਾ ਨਹੀਂ ਪਤਾ, ਮਟਰ ਹੀ ਲੱਗ ਰਹੇ ਆ ਵੈਸੇ ਤਾਂ। ਤੇ ਨੈਕਸਟ ਕੁਰਲੀ ਮਟਰ ਤੇ ਆਹ ਆਹ ਮਿਰਚਾਂ ਵਾ, ਆ ਫੇਰ ਟਮਾਟਰ, ਠੀਕ ਆ। ਤੇ ਵਿੱਚ ਯਾਰ ਗਿੱਲਾ ਵਾ, ਉਹ ਵੇਖੋ ਟਮਾਟਰ ਇੱਥੇ ਮੈਂ ਤੁਹਾਨੂੰ ਟਮਾਟਰ, ਆਹ ਵੀ ਟਮਾਟਰ ਦਿਖਾ ਦਿੰਦੀ ਹਾਂ, ਕੋਈ ਪ੍ਰੋਬਲਮ ਨਹੀਂ। ਬਾਅਦ 'ਚ ਤੁਹਾਨੂੰ ਨਾ ਦਿਖਾਇਆ ਤੇ ਦਿਖਾਊਂ ਉਹ ਉਹ ਰਿਹਾ। ਹੂੰ ਆਹ ਰੇ ਵਿੱਚੋਂ ਵਿੱਚੋਂ ਆਹ ਟਮਾਟਰ ਇੱਦਾਂ ਦੇ ਹੈਗੇ ਆ। ਤੇ ਹਮਾਰੀ ਪਾਲਕ ਵੀ ਹੈ ਜੋ ਰੈਡੀ ਹੈ। ਹਲਦੀ ਤੇ ਆ ਗਾਜਰਾਂ ਤੇ ਆ ਉਹ ਸ਼ਲਗਮ ਤੇ ਆ ਬਾਕੀ ਤੁਹਾਨੂੰ ਪਤਾ ਹੀ ਆ। ਸੀਨਾ ਪਲਾਟ ਆ, ਠੀਕ ਆ। ਪਾਪਾ ਰੇਹ ਪਾ ਕੇ ਆਏ ਆ ਤੇ ਆ ਸਾਰੇ ਇੱਧਰ ਵੀ ਸਾਰੇ ਖੜ ਜੋ, ਇੱਧਰ ਸਾਰੇ ਤੇ ਇੱਧਰ ਸਾਰੇ ਰੇਹ ਪਾਤੀ ਆ। ਹੁਣ ਪਾਪਾ ਆਏ ਆ, ਹੁਣ ਆਪਾਂ ਜਿੰਦੇ ਲਾ ਕੇ ਫਿਰ ਉਹ ਆਪਣੀ ਸਾਈਕਲ ਖੜੀ ਆ, ਦਿਖਾਉਂਦੀ ਆ ਮੈਂ ਤੁਹਾਨੂੰ। ਆਹ ਖੜੀ ਆਪਣੀ ਸਾਈਕਲ ਉਹ ਵਾਲੀ, ਠੀਕ ਆ। ਉਹ ਆਪਣੀ ਸਾਈਕਲ, ਉਹ ਸਕੂਟਰ, ਰੇਹੜੀ ਵਗੈਰਾ। ਰੇਹ ਪਾਉਣ ਆਏ ਸੀ ਨਾ ਅੱਜ, ਤੁਹਾਨੂੰ ਪਤਾ ਹੀ ਹੈ ਵੈਸੇ। ਤੇ ਹੁਣ ਪਾਪਾ ਉਹ ਵੇਖੋ ਜਿੰਦੇ ਲਾਈ ਜਾਂਦਾ ਵਾ ਔਰ ਇਹ ਪਾਪਾ। ਤੇ ਹੁਣ ਅਸੀਂ ਜਾਵਾਂਗੇ, ਠੀਕ ਆ। ਤੇ ਆਪ ਤੁਹਾਨੂੰ ਪਲਾਟ ਵੀ ਆਪਾਂ ਸਾਰਾ ਦਿਖਾਤਾ ਸਬਜ਼ੀਆਂ ਵਾਲਾ। ਇੱਥੇ ਹੁਣ ਸਾਰੀਆਂ ਸਬਜ਼ੀਆਂ ਹੀ ਆ ਇੱਦਾਂ, ਮਟਰ, ਗਾਜਰਾਂ ਤੇ ਬੈਂਗਣ ਤੇ ਸਾਗ ਥੋੜ੍ਹਾ ਜਿਹਾ ਤੇ ਪਾਲਕ ਪੂਲਕ, ਇੱਦਾਂ ਸਬਜ਼ੀਆਂ ਥੋੜ੍ਹੀਆਂ ਮੋਟੀਆਂ। ਹੁਣ ਆਪਾਂ ਵੱਟੇ ਵੱਟੇ ਜਾਂਦੇ ਹਾਂ ਉੱਧਰ ਵੇਖੋ ਪਾਪਾ ਵੀ ਆ ਰਿਹਾ ਆ। ਤੇ ਹੁਣ ਆਪਾਂ ਜਾਂਦੇ ਹਾਂ, ਫਿਰ ਜਾ ਕੇ ਮਿਲਦੇ ਹਾਂ।